ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਪੰਜਾਬ ਨੰਬਰ ਆਲਟੋ LXI, 2008 model. ਬਹੁਤ ਸੋਹਣੀ ਰੰਗ ਪੇਂਟ ਦੀ ਕਾਰ ਹੈ ਜੀ, ਸੈਕੰਡ ਓਨਰ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਗੱਡੀ ਪਹੁੰਚੀ ਜੀ ਆਪਣੇ ਕੋਲ ਪਠਾਨਕੋਟ ਏਰੀਏ 'ਚੋਂ, ਅਲਾਏ ਲੱਗੇ ਹੋਏ ਨੇ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਜੀ, ਸਕਰੀਨ ਤੇ ਮਾਲਕ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰੋ ਜੀ, 8847540530। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ। ਗੱਡੀ ਦੀ ਡਿਮਾਂਡ ਮਾਲਕ ਵੀਰ ਵੱਲੋਂ
1,20,000।
ਦੂਸਰੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਲੈ ਕੇ ਪਹੁੰਚੇ ਹਾਂ ਜੀ, ਬਲੈਕ ਕਲਰ ਦੀ ਵੈਗਨਰ ਕਾਰ ਹੈ ਜੀ, 2005 ਮਾਡਲ ਹੈ ਜੀ ਤੇ 2025 ਤੱਕ ਗੱਡੀ ਦੀ ਪਾਸਿੰਗ ਹੈ। 65,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਰੰਗ ਪੇਂਟ ਦੀ ਬਿਲਕੁਲ ਓਰੀਜਨਲ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਸੋਹਣੀ ਗੱਡੀ ਹੈ ਜੀ। ਇਸ ਗੱਡੀ ਦੀ ਡਿਮਾਂਡ ਮਾਲਕ ਵੀਰ ਵੱਲੋਂ 1,20,000 ਰੁਪਇਆ ਕੀਤੀ ਗਈ ਹੈ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰੋ, 8437127918। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਜੀ। ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਲੈ ਕੇ ਪਹੁੰਚੇ ਹਾਂ ਜੀ, ਆਲਟੋ K10 VXI, 2011 model ਹੈ ਜੀ, 85,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ। ਰੰਗ ਪੇਂਟ ਦੀ ਬਹੁਤ ਸੋਹਣੀ ਗੱਡੀ ਹੈ ਜੀ ਤੇ ਇਸ ਗੱਡੀ ਦੀ ਡਿਮਾਂਡ ਮਾਲਕ ਵੀਰ ਵੱਲੋਂ 1,70,000 ਰੁਪਇਆ ਕੀਤੀ ਗਈ ਹੈ। ਤੇ ਜੇ ਵੀਰ ਭਰਾ ਕੋਈ ਵੀ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰੋ ਜੀ, 9872784745। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਚੌਥੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਇੰਡੀਗੋ, 2007 ਮਾਡਲ ਹੈ ਜੀ ਗੱਡੀ ਦਾ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਰੰਗ ਪੇਂਟ ਦੀ ਬਿਲਕੁਲ ਓਰੀਜਨਲ ਹੈ ਜੀ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਨੇ ਤੇ ਅੰਦਰੋਂ ਬਹੁਤ ਸੋਹਣੀ ਲੈਦਰ ਦੀ ਮੈਟਿੰਗ ਹੈ ਜੀ ਤੇ ਬਿਲਕੁਲ ਹੀ ਗੱਡੀ ਓਕੇ ਹੈ ਜੀ, ਕੋਈ ਪੈਸਾ ਲੱਗਣ ਵਾਲਾ ਨਹੀਂ ਹੈ। ਚਲਾਈ ਤੇ ਚਲਾਵੇ ਦੀ ਬਹੁਤ ਸੋਹਣੀ ਗੱਡੀ ਹੈ ਤੇ ਤਕਰੀਬਨ 1 ਲੱਖ ਤੋਂ ਉੱਪਰ ਗੱਡੀ ਚੱਲੀ ਹੋਈ ਹੈ ਜੀ। ਤੇ ਕੋਈ ਵੀ ਗੱਡੀ ਲੈਣਾ ਚਾਹੁੰਦਾ ਤੇ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰ ਲਓ ਜੀ, 7340733249। ਇਸ ਗੱਡੀ ਦੀ ਡਿਮਾਂਡ ਮਾਲਕ ਵੀਰ ਵੱਲੋਂ 80,000 ਰੁਪਇਆ ਕੀਤੀ ਗਈ ਹੈ ਤੇ ਮੌਕੇ ਤੇ ਬਹੁਤ ਵਧੀਆ ਮਾਣ ਤਾਣ ਕਰ ਦਿੱਤਾ ਜਾਏਗਾ। ਤੇ ਪੰਜਵੇਂ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਜੀ, ਸਕੋਡਾ, 2011 ਮਾਡਲ ਹੈ ਜੀ, AC, heater, engine gear ਬਿਲਕੁਲ ਓਕੇ ਹੈ ਜੀ। ਤੇ 1,60,000 ਰੁਪਇਆ ਗੱਡੀ ਦੀ ਡਿਮਾਂਡ ਹੈ। ਪੰਜਾਬ ਨੰਬਰ ਹੈ। ਰੰਗ ਪੇਂਟ ਦੀ, ਚਲਾਵੇ ਦੀ ਬਹੁਤ ਸੋਹਣੀ ਹੈ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ ਮਾਲਕਾਂ ਦਾ, 8872485066। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਅੱਜ ਦੀ ਛੇਵੀਂ ਗੱਡੀ ਲੈ ਕੇ ਪਹੁੰਚੇ ਜੀ ਤੁਹਾਡੇ ਕੋਲ ਮਰੂਤੀ, 2006 ਮਾਡਲ ਹੈ ਜੀ। ਇੰਜਨ ਗੇਅਰ ਬਿਲਕੁਲ ਓਕੇ ਹੈ, ਰੰਗ ਪੇਂਟ ਦੀ ਬਿਲਕੁਲ ਨਵੀਂ ਪਈ ਹੈ ਗੱਡੀ, ਜਿਸ ਤਰ੍ਹਾਂ ਤੁਸੀਂ ਫੋਟੋਆਂ ਦੇਖ ਸਕਦੇ ਹੋ। ਅੰਦਰੋਂ ਵੀ ਬਹੁਤ ਵਧੀਆ ਸੰਭਾਲ ਕੇ ਰੱਖੀ ਹੋਈ ਹੈ ਮਾਲਕਾਂ ਨੇ। ਪੰਜਾਬ ਨੰਬਰ ਹੈ ਤੇ ਪਾਸਿੰਗ ਆਊਟ ਹੈ ਜੀ। ਇਸ ਗੱਡੀ ਦੀ ਡਿਮਾਂਡ ਕੀਤੀ ਗਈ ਹੈ ਮਾਲਕ ਵੀਰ ਵੱਲੋਂ 48,000 ਰੁਪਈਆ। ਕੋਈ ਵੀ ਚਾਹਵਾਨ ਹੈ ਵੀਰ ਗੱਡੀ ਲੈਣ ਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰੋ ਜੀ, 79730 58817। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ। ਇਹ ਅੱਜ ਦੀਆਂ ਗੱਡੀਆਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਸੀ। ਬੇਨਤੀ ਹੈ ਸਾਰੇ ਵੀਰ ਭਰਾਵਾਂ ਨੂੰ, ਚੈਨਲ ਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ subscribe ਕਰੋ, ਲਾਈਕ ਐਂਡ ਵੀਡੀਓ ਨੂੰ ਸ਼ੇਅਰ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।